ਤਿੰਨ ਪੁੱਤ ਹੋਣ ਫਿਰ ਵੀ ਬੁੱਢੜੀ ਮਾਂ ਆਪਣੀ ਧੀਆਂ ਕੋਲ ਰਹਿੰਦੀ ਹੋਵੇ, ਉਹਨਾਂ ਦਾ ਇਲਾਜ ਔਖਾ ਹੁੰਦਾ ਹੋਵੇ, ਰੋਟੀ ਖਾਣ ਨੂੰ ਮੁਹਤਾਜ ਹੋਵੇ, ਤਾਂ ਅਜਿਹੇ ਤਿੰਨ ਪੁੱਤਰਾਂ ਨੂੰ ਕਿੰਨੀਆਂ ਕੁ ਲਾਹਨਤਾਂ ਹੋਣਗੀਆਂ, ਇਹ ਸਮਾਜ ਖੁਦ ਸੋਚ ਸਕਦਾ ਹੈ। ਇੱਕ ਬਜ਼ੁਰਗ ਮਾਂ ਜਿਸ ਦੇ ਤਿੰਨ ਪੁੱਤ ਸੀ, ਪੰਜਾਹ ਕਿੱਲੇ ਜ਼ਮੀਨ ਸੀ, ਮਾਂ ਨੇ ਉਹ ਪੰਜਾਹ ਕਿੱਲੇ ਜ਼ਮੀਨ ਤਿੰਨਾਂ ਪੁੱਤਾਂ ਦੇ ਵਿੱਚ ਬਰਾਬਰ ਵੰਡ ਦਿੱਤੀ। ਪਹਿਲਾਂ ਪੁੱਤਾਂ ਨੇ ਹਾਮੀ ਭਰੀ ਕਿ ਅਸੀਂ ਮਾਂ ਨੂੰ ਰੋਟੀ ਖਵਾਵਾਂਗੇ, ਉਹਨੂੰ ਨਾਲ ਰੱਖਾਂਗੇ, ਪਰ ਜਿਵੇਂ ਹੀ ਜ਼ਮੀਨ ਹੱਥ ਲੱਗੀ ਤਾਂ ਤਿੰਨੇ ਪੁੱਤਾਂ ਨੇ ਮਾਂ ਤੋਂ ਮੁੱਖ ਮੋੜ ਲਿਆ। ਫਿਰ ਇੱਕ ਕਹਾਵਤ ਯਾਦ ਆਉਂਦੀ ਹੈ, ਸਤਰਾਂ ਯਾਦ ਆਉਂਦੀਆਂ ਨੇ, ਪੁੱਤ ਵੰਡਾਉਣ ਜ਼ਮੀਨਾਂ, ਧੀਆਂ ਦੁੱਖ ਵੰਡਾਉਂਦੀਆਂ ਨੇ, ਤੇ ਇਹ ਸਤਰਾਂ ਸੱਚ ਵੀ ਹੋ ਗਈਆਂ ਨੇ। ਹ- ਫਿਰੋਜ਼ਪੁਰ ਦੇ ਹਲਕਾ ਜੀਰਾ ਦੇ ਪਿੰਡ ਲਾਹੂਕੇ ਵਿਖੇ ਇੱਕ ਬਜ਼ੁਰਗ ਮਾਤਾ ਜਿਸ ਦੇ ਤਿੰਨ ਪੁੱਤ ਸੀ, ਉਹਨਾਂ ਦੀ ਮਾਂ ਦਾ ਖਿਆਲ ਤਿੰਨਾਂ ਪੁੱਤਾਂ ਤੋਂ ਨਹੀਂ ਰੱਖਿਆ ਗਿਆ। ਅੱਜ ਜਦੋਂ ਉਹਨਾਂ ਦੀ ਮਾਂ ਦੀ ਮੌਤ ਹੋ ਗਈ, ਦੇਹਾਂਤ ਹੋ ਗਿਆ, ਤਾਂ ਉਹਨਾਂ ਦੀਆਂ ਧੀਆਂ ਨੇ ਉਹਨਾਂ ਨੂੰ ਸੰਭਾਲਿਆ ਤੇ ਉਹਨਾਂ ਦਾ ਆਖਰੀ ਅੰਤਿਮ ਸੰਸਕਾਰ ਵੀ ਉਹਨਾਂ ਦੀਆਂ ਧੀਆਂ ਵੱਲੋਂ ਕੀਤਾ ਗਿਆ।
ਬੀਬੀ ਜੀ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਰਾਜਵਿੰਦਰ ਨਾਂ ਹੈ ਵੀਰੇ।
ਇਹ ਕੀ ਮਾਮਲਾ ਸਾਰਾ ਜੀ, ਜਿਹੜਾ ਸੰਸਕਾਰ ਕੀਤਾ, ਉਹ ਕੌਣ ਨੇ ਉਹ?
ਉਹ ਮੇਰੇ ਮਾਤਾ ਜੀ ਆ ਵੀਰੇ, ਤਿੰਨ ਭਰਾ ਸੀ ਮੇਰੇ, ਇਹਨਾਂ ਨੇ ਕੋਈ ਨਹੀਂ ਸਾਂਭੀ ਤੇ ਬਹੁਤ ਵਾਰਾਂ ਅਸੀਂ ਛੱਡਣ ਵੀ ਆਏ ਆ, ਮੈਂਬਰ ਸਰਪੰਚ ਵੀ ਛੱਡਣ ਆਏ ਆ, ਨਹੀਂ ਸਾਂਭੀ। ਪਰ ਅਸੀਂ ਆਪਦੇ ਕੋਲੇ ਮੁੜ ਕੇ ਲੈ ਗਏ, ਰੱਖਿਆ ਉੱਥੇ। ਪਰ ਉਹਦੀ ਨਾ ਇੱਛਾ ਸੀ, ਉਹਦੀ ਸੀ ਮੇਰੇ ਪਿੰਡ ਸੰਸਕਾਰ ਕਰਨਾ, ਨਹੀਂ ਤੇ ਅਸੀਂ ਆਪਦੇ ਪਿੰਡ ਕਰ ਸਕਦੇ ਸੀ, ਪਰ ਉਹਦੀ ਇੱਛਾ ਸੀ, ਉਹਦੀ ਸੀ ਮੈਨੂੰ ਆਪਦੇ ਨਗਰ ਚ ਲਿਜਾਇਓਗੇ।
ਇਹ ਜਿਹੜੇ ਤੁਹਾਡੇ ਭਰਾ, ਉਹਦੇ ਨਾਲ ਕੋਈ ਗੱਲਬਾਤ ਹੋਈ ਸੀ ਮਾਤਾ ਬਾਰੇ? ਕਿੰਨਾ ਚਿਰ ਹੋ ਗਿਆ ਤੁਹਾਡੇ ਕੋਲ ਰਹਿੰਦੀ ਨੂੰ ਮਾਤਾ ਨੂੰ?
ਅੱਠ ਸਾਲ ਹੋ ਗਏ ਨੇ, ਅੱਠ ਨੌ ਸਾਲ।
ਕਿ ਇਹ ਕੀ ਨਾਮ ਆ ਜੀ ਭਰਾਵਾਂ ਦਾ?
ਸੁਲੱਖਣ ਸਿੰਘ ਤੇ ਨਛੱਤਰ ਸਿੰਘ ਤੇ ਵਸਣ ਸਿੰਘ।
ਕਿਹੜੇ ਪਿੰਡ ਦੇ ਰਹਿਣ ਵਾਲੇ ਜੀ?
ਇਹ ਵਾ- ਇਸੇ ਲੋਕਿਆਂ ਦੇ ਹੀ ਆ, ਵੱਡੇ ਲੋਕਿਆਂ ਦੇ। ਹਰ ਇੱਕ ਮਾਂ ਦੀ ਸੁਣੀ ਜਾਵੇ, ਉਸ ਨੂੰ ਇੰਨਾ ਧੱਕਾ ਨਾ ਦਿੱਤਾ ਜਾਵੇ।
ਅੱਜ ਉਹ ਸੰਸਕਾਰ ਤੇ ਆਏ ਜੀ ਤੁਹਾਡੇ ਭਰਾ?
ਨਹੀਂ ਆਏ ਜੀ, ਕੋਈ ਵੀ ਨਹੀਂ ਆਏ ਜੀ। ਅੱਗੋਂ ਸਗੋਂ ਚੰਗਾ ਮਾੜਾ ਬੋਲਦੇ ਉਹਨਾਂ ਦੇ ਘਰ ਤਾਂ ਅੱਜ ਸਾਡਾ ਵਿਆਹ ਰੁੱਝਿਆ ਪਿਆ ਹੈ, ਵਿਆਹ ਕਰਦੇ ਪਏ। ਅੱਜ ਜਾਗੋ, ਅੱਜ ਬਰਾਤ ਵੀ ਆ ਮੁੰਡੇ ਦੀ। ਮਾੜਾ ਹੀ ਬੜਾ ਬੋਲਦੀਆਂ ਹਨ।
ਜੀ ਮੁੜ ਕੇ ਉਸ ਤੋਂ ਬਾਅਦ ਮੇਰੀ ਭੈਣ ਤੇ ਮੇਰਾ ਭਣੇਵਾਂ ਲੈ ਆਏ ਆ ਤੇ ਇਹਨਾਂ ਦੇ ਕੋਈ ਰਹੀ, ਇਹਨਾਂ ਨੇ ਸਾਂਭੀ ਆ, ਸਭ ਕੁਝ ਇਹਨਾਂ ਨੇ ਕੀਤਾ ਹੈ। ਮੈਂ ਜਾਂਦੀ ਰਹੀ ਆ, ਮੈਂ ਮਿੰਨਤਾਂ ਵੀ ਕਰਦੀ ਰਹੀ, ਬਹੁਤ ਤਰਲੇ ਕੀਤੇ ਪੋਤਰੀ ਦੇ ਵੀ, ਪੋਤਰਿਆਂ ਦੇ ਵੀ, ਕਿਸੇ ਨੇ ਮੇਰੀ ਮਾਂ ਦੀ ਬਾਤ ਨਹੀਂ ਸੁਣੀ ਤੇ ਨਾ ਕਿਸੇ ਨੇ ਫੋਨ ਕੀਤਾ। ਜਦੋਂ ਮੈਂ ਜਾਂਦੀ ਸੀ ਬੂਹੇ ਮਾਰ ਲੈਂਦੇ ਸੀ, ਅੱਗੋਂ ਆਂਦੇ ਸੀ ਤੂੰ ਲੈਣ ਕੀ ਆਈ ਇੱਥੇ। ਮੈਂ ਉਹਦੇ ਪਿਓ ਦੇ ਘਰੋਂ ਹੋ ਕੇ ਮੁੜ ਆਉਂਦੀ ਸੀ।
ਪਿਤਾ ਜੀ ਜਿਉਂਦੇ ਨੇ ਜੀ?
ਨਹੀਂ ਜੀ।
ਤੇ ਮ- ਕੀ ਨਾਮ ਹੈ ਭਰਾਵਾਂ ਦਾ ਜੀ?
ਸੁਲੱਖਣ ਸਿੰਘ ਤੇ ਨਛੱਤਰ ਸਿੰਘ ਤੇ ਵਸਣ ਸਿੰਘ।
ਕਿੰਨੀ ਜ਼ਮੀਨ ਜਾਇਦਾਦ ਹੈ ਜੀ ਉਹਨਾਂ ਕੋਲ?
ਪੰਜਾਹ ਕਿੱਲੇ ਪੈਲੀ ਆ।
ਕੋਈ ਤੁਸੀਂ ਹਿੱਸਾ ਲਿਆ ਜੀ, ਕੋਈ ਗੱਲਬਾਤ?
ਹਾਂਜੀ।
ਕੋਈ ਹਿੱਸਾ ਲਿਆ ਤੁਸੀਂ ਜਾਂ ਕੋਈ?
ਨਾ, ਕੁਛ ਨਹੀਂ ਲਿਆ ਸੀ, ਕੋਈ ਚੀਜ਼ ਨਹੀਂ ਲਈ, ਕੋਲੋਂ ਇਲਾਜ ਕਰਾਉਂਦੇ ਰਹੇ ਅਸੀਂ ਆਪਦਾ, ਜਿਵੇਂ ਹੋਇਆ ਅਸੀਂ ਆਪਦਾ ਧੀਆਂ ਇਲਾਜ ਕਰਾਉਂਦੀਆਂ ਰਹੀਆਂ ਆਪਦਾ, ਕੁਛ ਨਹੀਂ ਅਸੀਂ ਇਹਨਾਂ ਤੋਂ ਲਿਆ ਸੀਗਾ।
ਸ- ਅਹ ਗਾਂਹ ਪਬਲਿਕ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜੀ?
ਤੇ ਜਿਨ੍ਹਾਂ ਦੇ ਮਾਪੇ ਨਹੀਂ ਹੁੰਦੇ ਤੇ ਉਹ ਕੌਣ ਕਿਉਂ ਸਾਂਭੇ ਇਹਨਾਂ ਨੂੰ? ਇਹਨਾਂ ਨੇ ਘਰੋਂ ਕੱਢਤੀ। ਜਿਹੜੇ ਦਿਹਾੜੀ ਕਰਦੇ ਉਹ ਵੀ ਮਾਪੇ ਆਪਦੇ ਸਾਂਭਦੇ ਆ।
ਮੌਕੇ ਤੇ ਮੌਜੂਦ ਰਿਸ਼ਤੇਦਾਰ ਵੱਲੋਂ ਕਿਹਾ ਗਿਆ ਕਿ ਇਸ ਮਾਤਾ ਦੇ ਤਿੰਨ ਪੁੱਤਰ ਸਨ, ਉਹਨਾਂ ਦੇ ਨਾਲ ਪੰਚਾਇਤ ਦੇ ਦੌਰਾਨ ਵੀ ਕਈ ਵਾਰ ਗੱਲ ਹੋਈ, ਪਰ ਉਹਨਾਂ ਵਿੱਚੋਂ ਕੋਈ ਵੀ ਅੱਗੇ ਨਹੀਂ ਬੋੜਿਆ। ਇੱਥੋਂ ਤੱਕ ਕਿ ਇੱਕ ਪਾਸੇ ਮਾਂ ਦੀ ਮੌਤ ਹੋਈ ਹੈ ਤੇ ਦੂਜੇ ਪਾਸੇ ਪੁੱਤਰਾਂ ਦੇ ਘਰਾਂ ਵਿੱਚ ਵਿਆਹ ਰੁੱਝਿਆ ਹੋਇਆ ਹੈ।
ਵਿਰਕ ਵਾਲੀ ਪੰਚਾਇਤ ਮੈਂਬਰ। ਬੇਨਤੀ ਹੈ ਕਿ ਅੱਗੇ ਸਾਰੀ ਸੰਗਤ ਨੇ ਵੀ ਅੱਗੇ ਜਿਵੇਂ ਅੱਗੇ ਵੀ ਸਾਡੇ ਬਜ਼ੁਰਗਾਂ ਨੇ ਸਾਰੀ ਗੱਲ ਦੱਸੀ ਹੈ, ਉਵੇਂ ਹੀ ਮੈਂ ਤੁਹਾਨੂੰ ਸਾਰੇ ਮਾਤਾ ਜੀ ਨੇ ਜਿਵੇਂ ਜ਼ਮੀਨ ਉਹ ਲਵਾ ਬੈਠੀ ਸੀ ਆਪਣੇ ਬੇਟਿਆਂ ਦੇ ਨਾਂ ਤੇ, ਜੋ ਕੁਛ ਉਹਦਾ ਨਾਲ ਤਸ਼ੱਦਦ ਹੋਇਆ ਅਸੀਂ ਤਾਂ ਆਪਦੀ ਅੱਖੀਂ ਵੇਖਿਆ ਸਭ। ਬਾਕੀ ਫਿਰ ਵੀ ਮੈਂ ਪੰਚਾਇਤ ਮੈਂਬਰ ਹੋਣ ਦੇ ਨਾਂ 'ਤੇ ਵੀ ਮੈਂ ਵੇਖਿਆ ਸਾਰਾ ਕੁਛ। ਚਲੋ ਜਿੰਨੀ ਕੁ ਮੇਰੇ ਆਯੂ ਹੈ, ਸਾਡੀ ਚਾਚੀ ਜੀ ਨੇ ਬੜੀ ਫਿਰ ਵੀ ਬੜੀ ਉਹਦੀ ਸਾਂਭ ਸੰਭਾਲ ਤੇ ਜ਼ਮੀਨ ਦਾ ਲਾਲਚ ਪਾਸੇ ਰੱਖ ਕੇ, ਕੋਈ ਲਾਲਚ ਨਹੀਂ, ਪਰ ਜੋ ਅਸੀਂ ਅੱਜ ਇੱਥੇ ਵੇਖਿਆ, ਇੱਥੇ ਸੰਸਕਾਰ ਤੇ ਸੰਸਕਾਰ ਤੇ ਵੀ ਨਹੀਂ ਪਹੁੰਚੇ, ਬੜੀ ਮਨ ਨੂੰ ਇਸ ਤਰ੍ਹਾਂ ਤ੍ਰਿਸ਼ਨਾ। ਫਿਰ ਵੇਖੋ ਧੀਆਂ ਦਾ, ਵੇਖੋ ਧੀਆਂ ਨੂੰ ਵੀ ਪਤਾ, ਜਿਹੜੀਆਂ ਨੂੰਹਾਂ ਆਪਾਂ ਧੀਆਂ ਬਣਾ ਕੇ ਲਿਆਉਂਦੇ ਘਰ 'ਚ, ਉਹਨਾਂ ਨੂੰ ਆਪਦੇ ਮਾਂ ਵੇਖੋ, ਉਹਨਾਂ ਨੇ ਵੀ ਤਾਂ ਇਸ ਸਿਸਟਮ 'ਚ ਆਉਣਾ, ਮਾਂ ਬਣਨਾ, ਸੱਸ ਵੀ ਗਾਂਹ ਬਣਨਾ, ਸਾਰਾ ਸਿਸ ਜੋ ਉਹਨਾਂ ਨਾਲ ਇਹ ਅੱਤਿਆਚਾਰ ਹੋਵੇ ਤੇ ਆਪਦੇ ਸੋਚੋ ਵੀ ਆਪਣੇ ਤੇ ਜੇ ਅੱਤਿਆਚਾਰ ਹੋਵੇ, ਇੰਨਾ ਵਿਛੋੜਾ, ਇੰਨਾ ਦਰਦ, ਕਿਵੇਂ ਆਪਾਂ ਆਪਦੇ ਪਰਿਵਾਰ ਨੂੰ ਛੱਡ ਕੇ ਦੇਖੋ ਕਿਵੇਂ ਆਪਾਂ ਇੱਕ ਇੱਕ ਦਿਨ ਹੀ ਪਾਸੇ ਰਹਿੰਦੇ, ਇੱਕ ਦੋ ਦਿਨ ਵੀ, ਤੇ ਆਪਾਂ ਬਜ਼ੁਰਗਾਂ ਨੂੰ ਇੰਨਾ ਚਿਰ ਪਾਸੇ ਲਈ ਇੱਕ ਵਿਛੋੜੇ ਲਈ ਤਰਸਦੇ ਛੱਡ ਦਿੰਦੇ ਹਾਂ। ਮੈਂ ਤਾਂ ਕਹਿੰਦਾ ਵੀ ਬੜਾ ਬਹੁਤ ਮੰਦਭਾਗਾ। ਆਪਦੇ ਬਜ਼ੁਰਗਾਂ ਨੂੰ ਸਾਂਭ ਸੰਭਾਲ ਉਹਨਾਂ ਦੀ ਕਰਨੀ ਚਾਹੀਦੀ ਹੈ। ਬਾਕੀ ਜਿਹੜਾ ਜੋ ਵੀ ਹੈ ਬਜ਼ੁਰਗਾਂ ਨੇ ਸਾਡਿਆਂ ਨੇ ਕਿਹਾ ਬਿਲਕੁਲ ਸਹੀ ਹੈ, ਜੋ ਉਹਨਾਂ ਦਾ ਬਣਦਾ ਹੱਕ ਹੈ। ਮੈਂ ਤਾਂ ਸਮਝਦਾ ਸਾਡੇ ਚਾਚਾ ਜੀ ਦੇ ਬੇਟੇ ਨੂੰ ਜੋ ਉਹਦਾ ਮਿਲਣਾ ਚਾਹੀਦਾ, ਸਗੋਂ ਉਹਨਾਂ ਨੂੰ ਅਗਾਂਹ ਜ਼ਿੰਦਗੀ 'ਚ ਹੋਰ ਵੀ ਆਸੇ ਆਸੇ ਪਾਸੇ ਲੋਕੇ ਕਲਾਂ ਦੇ ਪਿੰਡਾਂ ਵਾਲਿਆਂ ਨੂੰ ਪਤਾ ਲੱਗੇ ਵੀ ਆਪਦੇ ਮਾਵਾਂ ਨੂੰ ਸਾਂਭਣਾ, ਆਪਦਾ ਪਾਲਣ ਪੋਸ਼ਣ ਹੋਣਾ। ਜੇ ਕਿਸੇ ਨੂੰ ਕੋਈ ਉਹਦਾ ਉਹ ਲੱਗਾ ਹੀ ਨਾ, ਕੋਈ ਉਹਦੀ ਤਕਲੀਫ ਨਾ ਕੋਈ ਹੋਈ ਤੇ ਉਹਦਾ ਫਿਰ ਫਾਇਦਾ ਕੀ ਹੈ? ਇਹ ਮੈਂ ਨਹੀਂ ਬੇਨਤੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੀ ਕੀ ਫਤਿਹ। ਬੇਨਤੀ ਹੈ ਜੀ, ਇਹ ਜਿਹੜੀ ਸਾਡੀ ਮਾਸੀ ਜੀ ਲੱਗਦੇ ਹਨ, ਮੇਰਾ ਲ- ਭਰਾ ਵੱਡਾ ਇੱਧਰ ਵਿਆਹਿਆ ਹੋਇਆ ਸੀ, ਉਹਨਾਂ ਦੀ ਇਹ ਸੱਸ ਜੀ ਨੇ ਜਿਨ੍ਹਾਂ ਦੀ ਅੱਜ- ਅੱਜ ਡੈਥ ਹੋ ਚੁੱਕੀ ਹੈ ਜੀ। ਇਹ ਮਾਸੀ ਜੀ ਜਿਹੜੇ ਤਿੰਨ ਇਹਦੇ ਬੱਚੇ ਨੇ, ਇਹ ਮੇਰੇ ਕੋਲ ਗਏ, ਮੇਰੇ ਭਰਾ ਕੋਲ ਗਏ। ਇੱਕ ਕੁਲਵੰਤ ਸਿੰਘ ਚੇਅਰਮੈਨ ਹੈਗਾ ਠੱਠੇ ਦਾ ਜੀ, ਦਸਾਈ ਸਾਹਿਬ, ਉਹਨਾਂ ਦੀ ਵੀ ਡੈਥ ਹੋ ਚੁੱਕੀ, ਉਹ ਵੀ ਨਾਲ ਸੀ ਸਾਡੇ ਉਸ ਟਾਈਮ। ਅਸੀਂ ਤਹਿਸੀਲਦਾਰ ਸਾਹਿਬ ਨੂੰ ਅਸੀਂ ਆਖਿਆ ਕੋਈ ਗੱਲ ਨਹੀਂ, ਇਹਨੂੰ ਮਾਤਾ ਪਿਤਾ ਨੂੰ ਰੋਟੀ ਦੇਣਗੇ ਤੇ ਇਹਦੇ ਨਾਲ ਜ਼ਮੀਨ ਮਾਸੀ ਜੀ ਲਵਾ ਦਿਓ। ਸਾਰੀ ਜ਼ਮੀਨ ਇਹ ਮਾਸੀ ਜੀ ਨੇ ਪੁੱਤਰਾਂ ਦੇ ਨਾਲ ਲਵਾ ਦਿੱਤੀ। ਜਦੋਂ ਲੱਗ ਗਈ ਤੁਹਾਨੂੰ ਪਤਾ ਫਿਰ ਇਹ ਜਨਾਨੀਆਂ ਦੇ ਆ- ਆਖੇ ਲੱਗਣ ਲੱਗ ਪਏ ਤਿੰਨੇ ਹੀ, ਤਿੰਨੇ ਭਰਾ। ਇਹਨਾਂ ਨੂੰ ਉਹਨੂੰ ਕੋਈ ਰੋਟੀ ਨਾ ਦਿੱਤੀ, ਕਦੀ ਉਧਰ ਧੱਕੇ ਮਾਰਨ, ਕਦੀ ਉਧਰ। ਅੰਤ ਨੂੰ ਜੀ ਲਾਸਟ ਵਾਰੀ ਇਹਨਾਂ ਨੇ ਫਿਰ ਧੀਆਂ ਕੋਲ ਤੁਰ ਗਈ, ਧੀਆਂ ਦੋਵਾਂ ਨੇ ਸਾਂਭਿਆ ਇਹਨਾਂ ਨੂੰ ਜੀ। ਬਸ ਗੁਨਾਹ ਇੱਕੋ ਹੀ ਹੈ ਜੀ, ਬਸ ਜਿਹੜਾ ਮਾਸੀ ਜੀ ਨੇ ਜ਼ਮੀਨ ਮੁੰਡਿਆਂ ਦੇ ਨਾਲ ਲਵਾਤੀ। ਮੈਂ ਇਹੋ ਵੀਰੋ ਭਰਾਵਾਂ ਸਾਰਿਆਂ ਨੂੰ ਬੇਨਤੀ ਕਰਾਂਗਾ, ਸਾਰਿਆਂ ਨੂੰ ਦੁਨੀਆ ਚ ਰਹਿੰਦਿਆਂ ਨੂੰ ਵੀਰੋ ਭਰਾਓ, ਜਿੰਨਾ ਚਿਰ ਤੁਹਾਡੀ ਜਾਨ ਹੈ ਨਾ, ਓਨਾ ਚਿਰ ਜ਼ਮੀਨ ਆਪਣੇ ਪੁੱਤਰਾਂ ਦੇ ਨਾਂ ਸਾਰੀ ਨਾ ਕਰਾ ਦਿਓ। ਠੀਕ ਹੈ, ਹਿੱਸੇ ਮੁਤਾਬਕ ਕਰਾ ਦਿਓ, ਕਿਉਂਕਿ ਤੁਸੀਂ ਆਪਣੇ ਰੋਟੀ ਜੋਗੇ ਬਚੇ ਰਹੋ। ਕਿਉਂ ਜਦੋਂ ਮਾਤਾ ਪਿਤਾ ਦੀ ਮੌਤ ਹੋ ਜਾਂਦੀ ਹੈ ਜੀ, ਐਟੋਮੈਟਿਕ ਜ਼ਮੀਨ ਟੁੱਟ ਕੇ ਪੁੱਤਰਾਂ ਦੇ ਨਾਂ ਹੋਣੀ ਹੋਣੀ ਹੁੰਦੀ ਹੈ। ਪਹਿਲਾਂ ਜ਼ਮੀਨ ਕਿਸੇ ਦੇ ਨਾਂ ਨਾ ਲਵਾਓ। ਮੈਂ ਇਹੋ ਹੀ ਚਾਹੁੰਦਾ ਬੇਨਤੀ ਕਿ ਇਹਨਾਂ ਧੀਆਂ ਨੇ ਦੋਵੇਂ ਲੱਤਾਂ ਵਿਚਾਰੀ ਨੇ ਵੱਢੀਆਂ ਸ਼ੂਗਰ ਨਾਲ, ਇਲਾਜ ਬਹੁਤ ਕਰਾਇਆ, ਦੋਵਾਂ ਧੀਆਂ ਨੇ ਖਰਚਾ ਲਾਇਆ। ਮੈਂ ਇਹੋ ਹੀ ਚਾਹੁੰਦਾ, ਪੁੱਤ ਨੇ ਅੱਜ ਤੱਕ, ਅੱਜ ਸੰਸਕਾਰ ਹੋਇਆ, ਪੁੱਤ ਸੰਸਕਾਰ ਤੇ ਵੀ ਨਹੀਂ ਆਏ। ਮੈਂ ਚਾਹੁੰਦਾ ਕਿ ਇਹਨਾਂ ਨੂੰ ਬਰਾਬਰ ਹਿੱਸਾ ਮਿਲਣਾ ਚਾਹੀਦਾ, ਜਿੰਨੇ ਪੁੱਤ ਨੇ ਜਿੰਨੀਆਂ ਧੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਧੀਆਂ ਨੇ ਆਪਣੀ ਮਾਂ ਨੂੰ ਸੰਭਾਲਿਆ ਤੇ ਉਹਦਾ ਅੰਤਿਮ ਸੰਸਕਾਰ ਵੀ ਧੀਆਂ ਨੇ ਹੀ ਕੀਤਾ। ਜਿਹੜੇ ਤਿੰਨ ਪੁੱਤ ਮਾਂ ਨੇ ਕੁੱਖੋਂ ਜੰਮੇ ਸੀ, ਜੋ ਤਿੰਨੇ ਪੁੱਤ ਆਪਣੀ ਮਾਂ ਦਾ ਸਹਾਰਾ ਬਣਨੇ ਚਾਹੀਦੇ ਸੀ, ਅੱਜ ਉਹ ਆਪਣੀ ਮਾਂ ਦੇ ਸਿਵੇ ਨੂੰ ਅੱਗ ਦੇਣ ਵੀ ਨਾ ਪਹੁੰਚੇ। ਹੋਰ ਤਾਂ ਹੋਰ, ਮਾਂ ਦੀ ਮੌਤ ਦੇ ਦੁੱਖ ਦੀ ਥਾਂ ਤੇ ਘਰ ਵਿੱਚ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ। ਫਿਰੋਜ਼ਪੁਰ ਤੋਂ ਪਰਮਜੀਤ ਸਖਾਣਾ ਦੀ ਰਿਪੋਰਟ, MINI POCKET NEWS।
Guru Nanak ਦੀ ਧਰਤੀ ਉੱਤੇ ਸੇਵਾ ਕਰਦਾ ਗੁਰੂ ਦਾ ਲਾਲ, ਸਭ ਦੇ ਕੰਮ ਨੂੰ ਕੰਮ ਸਮਝਦਾ, ਦਿਲੋਂ ਹੈ ਜੁੜਿਆ ਲੋਕਾਂ ਨਾਲ। ਗੁਰੂ ਨਾਨਕ ਦੀ ਧਰਤੀ ਤੇ ਸੇਵਾ ਕਰਦਾ ਗੁਰੂ ਦਾ ਲਾਲ, ਸਭ ਦੇ ਕੰਮ ਨੂੰ ਕੰਮ ਸਮਝਦਾ, ਦਿਲੋਂ ਹੈ ਜੁੜਿਆ ਲੋਕਾਂ ਨਾਲ। ਨਾ ਲਾਲਚ ਨਾ ਲੋਭ, ਸੱਚਾ ਸੁੱਚਾ ਹੈ ਇਰਾਦਾ, ਸੁਲਤਾਨਪੁਰ ਚ ਹੋਵੇ ਸੁੱਖ ਤੇ ਸਕੂਨ, ਕੈਪਟਨ ਹਰਮਿੰਦਰ ਸਿੰਘ ਦਾ ਇਹੋ ਹੈ ਜਨੂਨ। ਸੁਲਤਾਨਪੁਰ ਚ ਹੋਵੇ ਸੁੱਖ ਤੇ ਸਕੂਨ, ਕੈਪਟਨ ਹਰਮਿੰਦਰ ਸਿੰਘ ਦਾ ਇਹੋ ਹੈ ਜਨੂਨ। ਕੈਪਟਨ ਹਰਮਿੰਦਰ ਸਿੰਘ ਦਾ ਇਹੋ ਹੈ ਜਨੂਨ।